ਸਤਿ ਸ਼੍ਰੀ ਅਕਾਲ ਜੀ। ਅੱਜ ਅਚਾਨਕ ਘਰ ਦੀ ਲਾਈਟ ਖਰਾਬ ਹੋ ਗਈ। ਮੇਰੇ ਘਰ ਵਾਲੇ ਦੀ ਮੀਟਿੰਗ ਸੀ, ਇਸ ਕਰਕੇ ਉਹਨਾਂ ਨੇ ਘਰ ਲੇਟ ਹੀ ਆਉਣਾ ਸੀ। ਉਸੇ ਵੇਲੇ ਮੈਨੂੰ ਮੇਰੀ ਭੈਣ ਦਾ ਫੋਨ ਆ ਗਿਆ। ਮੇਰੀ ਭੈਣ ਨੇ ਮੇਰੇ ਤੋਂ ਮੇਰੇ ਪਰੇਸ਼ਾਨ ਹੋਣ ਦੀ ਵਜ੍ਹਾ ਪੁੱਛੀ ਤਾਂ ਮੈਂ ਉਹਨੂੰ ਸਾਰੀ ਗੱਲ ਦੱਸ ਦਿੱਤੀ ਤੇ ਨਾਲ ਇਹ ਵੀ ਕਹਿ ਦਿੱਤਾ ਕਿ ਜੇ ਤੇਰਾ ਘਰ ਵਾਲਾ ਫ੍ਰੀ ਆ ਤਾਂ ਉਹਨੂੰ ਮੇਰੇ ਘਰ ਭੇਜ ਦੇ। ਮੇਰੀ ਭੈਣ ਕਹਿਣ ਲੱਗੀ ਕਿ ਮੇਰਾ ਘਰ ਵਾਲਾ ਤਾਂ ਬਾਹਰੋਂ ਸਮਾਨ ਲੈਣ ਗਿਆ ਹੋਇਆ ਵਾ, ਹਾਂ ਮੇਰਾ ਮੁੰਡਾ ਘਰ ਆ, ਉਹਨੂੰ ਭੇਜ ਦਿੰਦੀ ਆ, ਨਾਲੇ ਉਹਨੂੰ ਬਿਜਲੀ ਦਾ ਕੰਮ ਵੀ ਆਉਂਦਾ ਆ। ਮੈਂ ਕਿਹਾ ਠੀਕ ਆ ਭੈਣੇ, ਉਹਨੂੰ ਹੀ ਭੇਜ ਦੇ, ਮੈਂ ਰੋਟੀ ਵੀ ਬਣਾਉਣੀ ਆ, ਘਰ ਵਿੱਚ ਇੰਨਾ ਹਨੇਰਾ ਆ ਕਿ ਕੋਈ ਵੀ ਕੰਮ ਨਹੀਂ ਹੁੰਦਾ। ਉਹ ਕਹਿੰਦੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਹੁਣੇ ਹੀ ਉਹਨੂੰ ਭੇਜ ਦਿੰਦੀ ਆ। ਇਹ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਉਸ ਸਮੇਂ ਮੈਨੂੰ ਆਪਣੇ ਭਾਂਜੇ ਦਾ ਖਿਆਲ ਆਇਆ ਕਿ ਉਹ ਬਚਪਨ ਵਿੱਚ ਕਿੰਨੀਆਂ ਸ਼ਰਾਰਤਾਂ ਕਰਦਾ ਹੁੰਦਾ ਸੀ। ਉਹ ਮੈਨੂੰ ਵੀ ਬਹੁਤ ਤੰਗ ਕਰਦਾ ਹੁੰਦਾ ਸੀ, ਪਰ ਹੁਣ ਤਾਂ ਸਾਡੀ ਮੁਲਾਕਾਤ ਕਾਫੀ ਟਾਈਮ ਤੋਂ ਬਾਅਦ ਹੋ ਰਹੀ ਆ, ਕਿਉਂਕਿ ਉਹ ਪੜ੍ਹਾਈ ਕਰਨ ਲਈ ਦੂਜੇ ਸ਼ਹਿਰ ਚਲਿਆ ਗਿਆ ਸੀ, ਇਸ ਕਰਕੇ ਉਹਦੇ ਨਾਲ ਘੱਟ ਹੀ ਮਿਲਣਾ ਵਰਤਣਾ ਹੋਇਆ ਸੀ। ਮੈਂ ਜਦੋਂ ਵੀ ਆਪਣੀ ਭੈਣ ਨੂੰ ਮਿਲਣ ਜਾਂਦੀ ਸੀ, ਉਹ ਘਰ ਨਹੀਂ ਹੁੰਦਾ ਸੀ। ਉਹਦੇ ਛੋਟੇ ਭੈਣ ਭਰਾ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਮੇਰੇ ਜਾਂਦਿਆਂ ਹੀ ਉਹਨਾਂ ਨੂੰ ਬਹੁਤ ਚਾਅ ਚੜ੍ਹ ਜਾਂਦਾ ਸੀ ਕਿ ਸਾਡੀ ਮਾਸੀ ਆਈ ਆ। ਮੈਂ ਹਜੇ ਇਹੀ ਸਭ ਸੋਚ ਰਹੀ ਸੀ ਕਿ ਥੋੜ੍ਹੇ ਕੁ ਟਾਈਮ ਬਾਅਦ ਕਿਸੇ ਨੇ ਦਰਵਾਜ਼ਾ ਖੜਕਾਇਆ। ਮੈਂ ਸਮਝ ਗਈ ਸੀ ਕਿ ਕੌਣ ਆਇਆ ਵਾ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਜਵਾਨ ਮੁੰਡਾ ਖੜਾ ਸੀ। ਉਹ ਕੋਈ ਹੋਰ ਨਹੀਂ ਬਲਕਿ ਮੇਰਾ ਭਾਂਜਾ ਹੀ ਸੀ। ਮੈਂ ਆਪਣੇ ਭਾਂਜੇ ਨੂੰ ਵੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਗਈ, ਕਿਉਂਕਿ ਉਹ ਕਾਫੀ ਵੱਡਾ ਹੋ ਗਿਆ ਸੀ। ਮੈਂ ਕਿਹਾ, ਪੁੱਤ ਤੂੰ ਤਾਂ ਮੇਰੇ ਕੋਲੋਂ ਪਛਾਣਿਆ ਹੀ ਨਹੀਂ ਗਿਆ, ਤੂੰ ਕਾਫੀ ਜਵਾਨ ਹੋ ਗਿਆ ਵਾਂ। ਉਹ ਮੈਨੂੰ ਕਹਿਣ ਲੱਗਾ ਕਿ ਮਾਸੀ ਤੁਸੀਂ ਤਾਂ ਆਪ ਉਦਾਂ ਦੇ ਜਵਾਨ ਆ ਜਿੱਦਾਂ ਦੇ ਪਹਿਲਾਂ ਸੀ। ਇਹ ਕਹਿ ਕੇ ਉਹਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ। ਪਰ ਜਦੋਂ ਉਹਨੇ ਮੈਨੂੰ ਟੱਚ ਕੀਤਾ ਮੈਨੂੰ ਅਜੀਬ ਜਿਹਾ ਲੱਗਿਆ, ਇਸ ਕਰਕੇ ਮੈਂ ਫੌਰਨ ਉਹਦੇ ਤੋਂ ਦੂਰ ਹੋ ਗਈ। ਉਹ ਕਹਿਣ ਲੱਗਾ ਕਿ ਮਾਸੀ ਲੱਗਦਾ ਤੁਸੀਂ ਆਪਣੀ ਤਾਰੀਫ ਸੁਣ ਕੇ ਸ਼ਰਮਾ ਗਏ ਹੋ। ਮੈਂ ਕਿਹਾ ਕਿਹੜੀ ਤਾਰੀਫ, ਮੇਰੇ ਵਿੱਚ ਤੇ ਤੇਰੀ ਮੰਮੀ ਵਿੱਚ ਸਿਰਫ ਚਾਰ ਸਾਲ ਦਾ ਫਰਕ ਆ। ਇਹ ਸੁਣ ਕੇ ਉਹ ਹੈਰਾਨ ਹੋ ਗਿਆ ਤੇ ਕਹਿਣ ਲੱਗਾ ਕਿ ਮਾਸੀ ਤੁਸੀਂ ਮੇਰੀ ਮੰਮੀ ਸਾਹਮਣੇ ਕੁਝ ਵੀ ਨਹੀਂ ਲੱਗਦੇ, ਮੰਮੀ ਤਾਂ ਸਗੋਂ ਮੈਨੂੰ ਬੁੱਢੀ ਲੱਗਦੀ ਆ। ਇਹ ਸੁਣ ਕੇ ਮੈਂ ਉਹਦਾ ਕੰਨ ਫੜ ਲਿਆ ਤੇ ਕਿਹਾ ਕਿ ਤੂੰ ਪਾਗਲ ਹੋ ਗਿਆ ਵਾਂ, ਤੈਨੂੰ ਸ਼ਰਮ ਨਹੀਂ ਆਉਂਦੀ ਆਪਣੀ ਮੰਮੀ ਦੇ ਬਾਰੇ ਇਦਾਂ ਦੀਆਂ ਗੱਲਾਂ ਕਰਦੇ ਹੋਏ? ਹੁਣੇ ਦੱਸਦੀ ਆ ਤੇਰੀ ਮੰਮੀ ਨੂੰ ਕਿ ਤੂੰ ਉਹਦੇ ਬਾਰੇ ਕਿੱਦਾਂ ਦੀਆਂ ਗੱਲਾਂ ਕਰ ਰਿਹਾ ਵਾਂ। ਮੈਂ ਕਿਹਾ ਚੱਲ ਇੱਕ ਇਸ ਵਾਰ ਤੈਨੂੰ ਮਾਫ ਕਰ ਦਿੰਦੀ ਆ, ਆ ਜਾ ਹੁਣ ਅੰਦਰ। ਮੈਂ ਉਹਨੂੰ ਡਰਾਇੰਗ ਰੂਮ ਵਿੱਚ ਬਿਠਾ ਦਿੱਤਾ ਤੇ ਆਪ ਰਸੋਈ 'ਚ ਚਲੀ ਗਈ। ਮੈਂ ਇਹੀ ਸੋਚ ਰਹੀ ਸੀ ਕਿ ਅੱਜ ਮੇਰਾ ਭਾਣਜਾ ਆਇਆ ਵਾ, ਕੁਝ ਵਧੀਆ ਹੀ ਬਣਾ ਲੈਂਦੀ ਹਾਂ, ਕਿਉਂਕਿ ਉਹ ਕਾਫੀ ਟਾਈਮ ਬਾਅਦ ਮੇਰੇ ਕੋਲ ਆਇਆ ਸੀ। ਮੈਂ ਸੋਚ ਲਿਆ ਸੀ ਕਿ ਰੋਟੀ ਖਾਧੇ ਬਿਨਾਂ ਮੈਂ ਉਹਨੂੰ ਜਾਣ ਨਹੀਂ ਦੇਣਾ। ਉਹ ਉੱਠ ਕੇ ਆਪਣੇ ਫੋਨ ਦੀ ਟਾਰਚ ਜਗਾ ਕੇ ਲਾਈਟ ਠੀਕ ਕਰਨ ਲੱਗ ਪਿਆ ਤੇ ਥੋੜੇ ਕੁ ਟਾਈਮ ਬਾਅਦ ਲਾਈਟ ਆ ਗਈ ਸੀ। ਮੈਂ ਡਰਾਇੰਗ ਰੂਮ 'ਚ ਗਈ। ਮੈਂ ਕਿਹਾ ਸਾਹਿਲ ਤੂੰ ਤਾਂ ਸੱਚੀ ਇਸ ਕੰਮ 'ਚ ਬਹੁਤ ਮਾਹਿਰ ਆ, ਝੱਟ ਹੀ ਲਾਈਟ ਠੀਕ ਕਰ ਦਿੱਤੀ। ਪਰ ਉਸੇ ਵੇਲੇ ਫਿਰ ਲਾਈਟ ਚਲੀ ਗਈ। ਹੁਣ ਬਹੁਤ ਹਨੇਰਾ ਹੋ ਗਿਆ ਸੀ। ਮੈਂ ਰਸੋਈ ਵਿੱਚ ਵੀ ਨਹੀਂ ਜਾ ਸਕਦੀ ਸੀ, ਇਸ ਕਰਕੇ ਮੈਂ ਉੱਥੇ ਹੀ ਬਹਿ ਕੇ ਲਾਈਟ ਦਾ ਇੰਤਜ਼ਾਰ ਕਰਨ ਲੱਗੀ। ਮੈਨੂੰ ਏਦਾਂ ਮਹਿਸੂਸ ਹੋਇਆ ਜਿੱਦਾਂ ਮੈਨੂੰ ਕਿਸੇ ਨੇ ਟੱਚ ਕੀਤਾ ਆ।
ਜਦੋਂ ਮੈਂ ਪਿੱਛੇ ਮੁੜ ਕੇ ਵੇਖਣ ਦੀ ਕੋਸ਼ਿਸ਼ ਕੀਤੀ, ਉਸੇ ਵੇਲੇ ਲਾਈਟ ਆ ਗਈ। ਮੈਂ ਦੇਖਿਆ ਕਿ ਮੇਰੇ ਭਾਂਜੇ ਦੇ ਨਾਲ-ਨਾਲ ਮੇਰਾ ਘਰ ਵਾਲਾ ਵੀ ਖੜਾ ਸੀ। ਮੈਂ ਉਹਨੂੰ ਦੇਖ ਕੇ ਹੈਰਾਨ ਹੋ ਗਈ। ਮੈਂ ਕਿਹਾ, ਜੀ ਤੁਸੀਂ ਇੰਨੀ ਜਲਦੀ ਘਰ ਕਿਵੇਂ ਆ ਗਏ? ਤੁਹਾਡੀ ਤਾਂ ਮੀਟਿੰਗ ਸੀ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਿਆ ਕਿ ਮੈਂ ਹੁਣੇ ਹੀ ਆਇਆ, ਲਾਈਟ ਗਈ ਹੋਈ ਸੀ, ਇਸ ਕਰਕੇ ਤੈਨੂੰ ਪਤਾ ਨਹੀਂ ਲੱਗਿਆ। ਮੈਂ ਕਿਹਾ, ਪੁੱਛੋ ਕੁਝ ਨਾ, ਇਸ ਲਾਈਟ ਨੇ ਮੈਨੂੰ ਸਵੇਰ ਦਾ ਕਿੰਨਾ ਤੰਗ ਕੀਤਾ ਹੋਇਆ ਵਾ। ਮੇਰਾ ਭਾਣਜਾ ਮੈਨੂੰ ਕਹਿਣ ਲੱਗਾ ਕਿ ਮਾਸੀ, ਹੁਣ ਲਾਈਟ ਠੀਕ ਹੋ ਗਈ ਆ, ਤੁਸੀਂ ਫਿਕਰ ਨਾ ਕਰੋ। ਇਹ ਕਹਿ ਕੇ ਉਹ ਉੱਥੋਂ ਉੱਠ ਕੇ ਘਰੋਂ ਬਾਹਰ ਜਾਣ ਲੱਗਾ। ਮੈਂ ਕਿਹਾ, ਸਾਹਿਲ ਤੂੰ ਕਿੱਥੇ ਜਾ ਰਿਹਾ ਵਾਂ? ਰੁਕ ਜਾ, ਹੁਣ ਰੋਟੀ ਖਾ ਕੇ ਹੀ ਜਾਈਂ। ਉਹ ਮੈਨੂੰ ਕਹਿਣ ਲੱਗਾ ਕਿ ਮਾਸੀ, ਅੱਜ ਮੈਂ ਆਪਣੇ ਕਿਸੇ ਦੋਸਤ ਦੇ ਘਰ ਰੋਟੀ ਖਾਣੀ ਆ, ਤੁਹਾਡੇ ਘਰ ਫਿਰ ਕਿਸੇ ਦਿਨ ਖਾ ਲਊਂਗਾ। ਇਹ ਕਹਿ ਕੇ ਉਹ ਉੱਥੋਂ ਚਲਾ ਗਿਆ ਤੇ ਮੇਰਾ ਘਰ ਵਾਲਾ ਵੀ ਆਪਣੇ ਕਮਰੇ ਚਲਾ ਗਿਆ। ਮੇਰੇ ਦਿਮਾਗ ਵਿੱਚ ਹਜੇ ਵੀ ਇਹੀ ਖਿਆਲ ਆ ਰਿਹਾ ਸੀ ਕਿ ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕਿਹਨੇ ਕੀਤੀ ਸੀ, ਮੇਰੇ ਘਰ ਵਾਲੇ ਨੇ ਜਾਂ ਫਿਰ ਮੇਰੇ ਭਾਂਜੇ ਨੇ। ਹਨੇਰੇ ਦੀ ਵਜ੍ਹਾ ਕਰਕੇ ਮੈਨੂੰ ਕੁਝ ਵੀ ਪਤਾ ਨਹੀਂ ਲੱਗਾ। ਦੋ ਕੁ ਦਿਨਾਂ ਬਾਅਦ ਮੇਰਾ ਭਾਂਜਾ ਫਿਰ ਮੇਰੇ ਘਰ ਆ ਗਿਆ। ਇਸ ਵਾਰ ਉਹ ਮੇਰੇ ਲਈ ਸੂਟ ਲੈ ਕੇ ਆਇਆ ਸੀ, ਜੋ ਮੈਂ ਉਹਨਾਂ ਦੇ ਪਿੰਡ ਸਿਉਣ ਲਈ ਦਿੱਤੇ ਹੋਏ ਸੀ। ਮੇਰੀ ਭੈਣ ਦੇ ਕੱਪੜੇ ਵੀ ਉੱਥੋਂ ਦਾ ਹੀ ਟੇਲਰ ਸਿਉਂਦਾ ਸੀ, ਇਸ ਕਰਕੇ ਉਹ ਆਪਣੀ ਮੰਮੀ ਦੇ ਕੱਪੜੇ ਫੜਨ ਗਿਆ ਤਾਂ ਮੇਰੇ ਵੀ ਕੱਪੜੇ ਨਾਲ ਹੀ ਫੜ ਕੇ ਲੈ ਆਇਆ। ਮੈਂ ਉਹਦਾ ਧੰਨਵਾਦ ਕਰਨ ਲੱਗੀ। ਉਹ ਮੈਨੂੰ ਕਹਿਣ ਲੱਗਾ ਕਿ ਮਾਸੀ, ਅੱਜ ਮੈਂ ਰੋਟੀ ਇੱਥੋਂ ਹੀ ਖਾ ਕੇ ਜਾਣੀ ਆ, ਇਸ ਕਰਕੇ ਧੰਨਵਾਦ ਨਾ ਕਰੋ। ਮੈਂ ਉਸੇ ਵੇਲੇ ਰਸੋਈ 'ਚ ਚਲੀ ਗਈ ਤੇ ਉਹਦੀ ਪਸੰਦ ਦਾ ਰੋਟੀ ਪਾਣੀ ਬਣਾਉਣ ਲੱਗ ਪਈ। ਜਦੋਂ ਮੈਂ ਬਾਹਰ ਆਈ ਤਾਂ ਮੈਂ ਵੇਖਿਆ ਉਹ ਮੇਰੇ ਬੈੱਡ ਤੇ ਪਿਆ ਹੋਇਆ ਸੀ ਤੇ ਉਹਦੇ ਹੱਥ ਵਿੱਚ ਮੇਰਾ ਸੂਟ ਸੀ, ਜਿਹਨੂੰ ਦੇਖ ਕੇ ਉਹ ਕਹਿ ਰਿਹਾ ਸੀ ਕਿ ਲੋਕੀ ਦਿਨੋਂ ਦਿਨ ਮੋਟੇ ਹੁੰਦੇ ਪਏ ਆ ਤੇ ਤੁਸੀਂ ਦਿਨੋਂ ਦਿਨ ਹੋਰ ਵੀ ਜ਼ਿਆਦਾ ਸੋਹਣੇ ਹੁੰਦੇ ਜਾ ਰਹੇ ਹੋ। ਉਹਦੀ ਗੱਲ ਸੁਣ ਕੇ ਮੈਂ ਸਮਝ ਗਈ ਸੀ ਕਿ ਉਹ ਆਪਣੀ ਮੰਮੀ ਦੀ ਗੱਲ ਕਰ ਰਿਹਾ ਸੀ, ਕਿਉਂਕਿ ਮੇਰੀ ਭੈਣ ਦਿਨੋਂ ਦਿਨ ਮੋਟੀ ਹੁੰਦੀ ਜਾ ਰਹੀ ਸੀ। ਉਸੇ ਵੇਲੇ ਮੈਂ ਉਹਦੇ ਹੌਲੀ ਜਿਹੀ ਥੱਪੜ ਮਾਰਿਆ। ਉਹਨੇ ਮੇਰਾ ਹੱਥ ਫੜ ਲਿਆ ਤੇ ਉਹਨੂੰ ਚੁੰਮਣ ਲੱਗ ਪਿਆ। ਮੇਰੀ ਭੈਣ ਦੇ ਦੋਨੋਂ ਛੋਟੇ ਬੱਚੇ ਵੀ ਮੇਰੇ ਨਾਲ ਇਦਾਂ ਹੀ ਕਰਦੇ ਸੀ, ਪਰ ਮੈਨੂੰ ਸਾਹਿਲ ਦੀਆਂ ਹਰਕਤਾਂ ਕੁਝ ਅਜੀਬ ਹੀ ਲੱਗਦੀਆਂ ਸੀ। ਮੈਂ ਉਹਦੀਆਂ ਇਹ ਸਭ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਤੇ ਇਹੀ ਸੋਚਿਆ ਕਿ ਹੁਣ ਉਹ ਵੱਡਾ ਹੋ ਰਿਹਾ ਵਾ, ਸ਼ਾਇਦ ਇਸ ਕਰਕੇ ਮੈਨੂੰ ਉਹਦੀਆਂ ਹਰਕਤਾਂ ਅਜੀਬ ਲੱਗਦੀਆਂ ਆ। ਮੈਂ ਉਹਨੂੰ ਕਿਹਾ ਕਿ ਬਾਹਰ ਆ ਜਾ, ਕਿ ਆ ਕੇ ਰੋਟੀ ਖਾ ਲਾ। ਮੈਂ ਹਜੇ ਰਸੋਈ ਵਿੱਚ ਆਈ ਹੀ ਸੀ ਕਿ ਉਸੇ ਵੇਲੇ ਉਹ ਮੈਨੂੰ ਕਹਿਣ ਲੱਗਾ ਕਿ ਮਾਸੀ, ਮੈਂ ਤੁਹਾਨੂੰ ਕਦੇ ਵੀ ਇਹ ਡਿਜ਼ਾਈਨਿੰਗ ਵਾਲਾ ਸੂਟ ਪਾਏ ਨਹੀਂ ਵੇਖਿਆ, ਤੁਸੀਂ ਮੈਨੂੰ ਸੂਟ ਪਾ ਕੇ ਦਿਖਾ ਦਿਓ। ਮੈਂ ਕਿਹਾ, ਕਿਉਂ ਨਹੀਂ ਵੇਖਿਆ? ਜਦੋਂ ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ, ਮੈਂ ਤੁਹਾਡੇ ਘਰ ਇਦਾਂ ਦੀਆਂ ਡਿਜ਼ਾਈਨਿੰਗ ਡਰੈਸਾਂ ਹੀ ਪਾ ਕੇ ਆਉਂਦੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮਾਸੀ, ਉਦੋਂ ਤਾਂ ਮੈਂ ਛੋਟਾ ਸੀ, ਇਸ ਕਰਕੇ ਮੈਂ ਜ਼ਿਆਦਾ ਧਿਆਨ ਨਹੀਂ ਦਿੰਦਾ ਸੀ, ਪਲੀਜ਼ ਮੇਰਾ ਕਰਕੇ ਤੁਸੀਂ ਮੈਨੂੰ ਅੱਜ ਪਾ ਕੇ ਦਿਖਾ ਦਿਓ। ਮੈਂ ਕਿਹਾ, ਹੁਣ ਕਿਹੜਾ ਤੂੰ ਵੱਡਾ ਹੋ ਗਿਆ ਵਾਂ, ਮੇਰੇ ਲਈ ਤਾਂ ਹਜੇ ਵੀ ਤੂੰ ਬੱਚਾ ਹੀ ਆ। ਪਰ ਮੇਰੇ ਭਾਂਜੇ ਨੇ ਇੰਨੀ ਜਿੱਦ ਕੀਤੀ ਕਿ ਮੈਨੂੰ ਮਜਬੂਰਨ ਉਹ ਸੂਟ ਪਾਉਣਾ ਹੀ ਪਿਆ।
ਮੈਂ ਨੋਟ ਕੀਤਾ, ਜਦੋਂ ਅਸੀਂ ਰੋਟੀ ਖਾਂਦੇ ਪਏ ਸੀ ਉਸ ਵੇਲੇ ਵੀ ਮੇਰਾ ਭਾਂਜਾ ਮੈਨੂੰ ਹੀ ਵੇਖਦਾ ਪਿਆ ਸੀ, ਪਰ ਮੈਂ ਉਹਨੂੰ ਨਜ਼ਰਅੰਦਾਜ਼ ਕਰਕੇ ਰੋਟੀ ਖਾ ਰਹੀ ਸੀ। ਉਸ ਦਿਨ ਤੋਂ ਬਾਅਦ ਮੇਰਾ ਭਾਂਜਾ ਰੋਜ਼ ਹੀ ਸਾਡੇ ਘਰ ਆਉਣ ਲੱਗ ਪਿਆ ਸੀ। ਉਹਨੂੰ ਮੇਰੇ ਘਰ ਵਾਲੇ ਦੇ ਟਾਈਮ ਦਾ ਵੀ ਪੂਰਾ ਪਤਾ ਲੱਗ ਚੁੱਕਾ ਸੀ। ਉਦੋਂ ਹੀ ਘਰ ਆਉਂਦਾ ਸੀ ਜਦੋਂ ਮੇਰਾ ਘਰ ਵਾਲਾ ਘਰ ਨਹੀਂ ਹੁੰਦਾ ਸੀ ਤੇ ਕਿੰਨਾ ਕਿੰਨਾ ਸਮਾਂ ਉਹ ਸਾਡੇ ਘਰ ਬਿਤਾ ਕੇ ਜਾਂਦਾ ਸੀ। ਮੈਂ ਉਹਨੂੰ ਕੁਝ ਕਹਿ ਵੀ ਨਹੀਂ ਸਕਦੀ ਸੀ ਕਿਉਂਕਿ ਉਹ ਮੇਰਾ ਆਪਣਾ ਸੀ। ਜੇ ਮੈਂ ਉਹਨੂੰ ਕੁਝ ਕਹਿ ਦਿੰਦੀ ਤਾਂ ਉਹਨੇ ਗੁੱਸਿਆ ਗੁੱਸਾ ਕਰ ਲੈਣਾ ਸੀ। ਹੁਣ ਜਦੋਂ ਸਾਡੇ ਘਰ ਜ਼ਿਆਦਾ ਹੀ ਆਉਣ ਲੱਗ ਪਿਆ ਸੀ ਤੇ ਮੈਂ ਆਪਣੇ ਆਪ ਨੂੰ ਚੁਕੰਨਾ ਕਰ ਲੈਂਦੀ ਸੀ। ਇੱਕ ਦਿਨ ਉਹ ਅਚਾਨਕ ਹੀ ਸਾਡੇ ਘਰ ਆ ਗਿਆ। ਉਸ ਵੇਲੇ ਮੇਰੇ ਨੌਕਰ ਨਾਲ ਮੇਰੀ ਲੜਾਈ ਹੁੰਦੀ ਪਈ ਸੀ। ਉਹ ਨੌਕਰ ਮੇਰੇ ਘਰ ਵਾਲੇ ਨੇ ਹੀ ਰੱਖਿਆ ਸੀ। ਉਹਦੇ ਤੋਂ ਅਸੀਂ ਬਾਹਰ ਦੇ ਕੰਮ ਕਰਵਾਉਂਦੇ ਸੀ। ਅਸੀਂ ਇਸ ਨੌਕਰ ਨੂੰ ਵਧੀਆ ਪੈਸੇ ਦਿੰਦੇ ਸੀ, ਪਰ ਉਹ ਹੁਣ ਰੋਜ਼-ਰੋਜ਼ ਨਖਰੇ ਕਰਨ ਲੱਗ ਪਿਆ ਸੀ ਤੇ ਇਹੀ ਕਹਿੰਦਾ ਹੁੰਦਾ ਸੀ ਕਿ ਮਹਿੰਗਾਈ ਬਹੁਤ ਵੱਧ ਗਈ ਆ, ਤੁਸੀਂ ਮੇਰੀ ਸੈਲਰੀ ਵਧਾਓ। ਬਲਕਿ ਅਸੀਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਉਹਦੀ ਸੈਲਰੀ ਕਰ ਰਹੇ ਸੀ, ਪਰ ਉਹ ਹੁਣ ਸਾਨੂੰ ਬਹੁਤ ਨਖਰੇ ਕਰ ਕਰ ਵਿਖਾਉਂਦਾ ਸੀ। ਕਦੇ-ਕਦੇ ਕਹਿ ਦਿੰਦਾ ਸੀ ਕਿ ਮੈਂ ਪਿੰਡ ਜਾਣਾ ਆ, ਕਦੇ-ਕਦੇ ਕਹਿ ਦਿੰਦਾ ਸੀ ਕਿ ਮੇਰੀ ਤਨਖਾਹ ਵਧਾਓ, ਪਰ ਜਦੋਂ ਵੀ ਕੰਮ ਦੀ ਵਾਰੀ ਆਉਂਦੀ ਤਾਂ ਉਹਨੂੰ ਮੌਤ ਪੈ ਜਾਂਦੀ। ਕਈ ਵਾਰ ਮੇਰੇ ਘਰ ਵਾਲੇ ਨੇ ਇਹਦੀ ਤਨਖਾਹ ਡਬਲ ਕੀਤੀ ਸੀ, ਪਰ ਸ਼ਾਇਦ ਹੁਣ ਇਹਨੂੰ ਅੰਦਾਜ਼ਾ ਹੋ ਗਿਆ ਸੀ ਕਿ ਹਰੇਕ ਵਾਰ ਮੇਰੀ ਤਨਖਾਹ ਵਧਾ ਹੀ ਦਿੰਦੇ ਆ, ਇਸ ਕਰਕੇ ਹੁਣ ਉਹ ਇਹ ਜ਼ਿਆਦਾ ਹੀ ਸਿਰ ਤੇ ਚੜ੍ਹ ਗਿਆ ਸੀ ਤੇ ਹੁਣ ਵੀ ਇਹਦੀ ਇਹੀ ਜਿੱਦ ਸੀ ਕਿ ਮੇਰੀ ਤਨਖਾਹ ਵਧਾਵੋ। ਇਸ ਕਰਕੇ ਅੱਜ ਮੈਂ ਉਹਨੂੰ ਅੱਕ ਕੇ ਕਹਿ ਹੀ ਦਿੱਤਾ ਕਿ ਮੈਂ ਤੇਰੀਆਂ ਇਹ ਰੋਜ਼-ਰੋਜ਼ ਦੀਆਂ ਫਰਮਾਇਸ਼ਾਂ ਤੋਂ ਤੰਗ ਆ ਚੁੱਕੀ ਹਾਂ, ਇਹਦੇ ਨਾਲੋਂ ਚੰਗਾ ਤੂੰ ਨੌਕਰੀ ਹੀ ਛੱਡ ਦੇ, ਅਸੀਂ ਕੋਈ ਹੋਰ ਨੌਕਰ ਲੱਭ ਲਵਾਂਗੇ। ਉਸੇ ਵੇਲੇ ਮੇਰਾ ਭਾਂਜਾ ਭੱਜਾ ਆਇਆ, ਉਹਨੇ ਨੌਕਰ ਨੂੰ ਕੁੱਟ ਦਿੱਤਾ। ਮੈਂ ਕਿਹਾ, ਪੁੱਤ ਇਹ ਸਾਡੇ ਘਰ ਦਾ ਮੈਟਰ ਆ, ਤੂੰ ਇਹਦੇ ਵਿੱਚ ਨਾ ਬੋਲ, ਐਵੇਂ ਉਹਦੇ ਸੱਟ ਪੇਟ ਲੱਗ ਜੂਗੀ। ਨੌਕਰ ਡਰਦਾ ਹੋਇਆ ਉੱਥੋਂ ਭੱਜ ਗਿਆ। ਉਸੇ ਵੇਲੇ ਸਾਹਿਲ ਮੈਨੂੰ ਕਹਿਣ ਲੱਗਾ ਕਿ ਮਾਸੀ ਕੀ ਲੋੜ ਪਈ ਆ ਤੁਹਾਨੂੰ ਇਦਾਂ ਦਾ ਘਟੀਆ ਨੌਕਰ ਰੱਖਣ ਦੀ, ਇਹਦੇ ਨਾਲੋਂ ਚੰਗਾ ਤੁਸੀਂ ਮੈਨੂੰ ਰੱਖ ਲਓ, ਕੋਈ ਕੰਮ ਹੋਇਆ ਤਾਂ ਤੁਸੀਂ ਮੈਨੂੰ ਦੱਸ ਦਿਆ ਕਰੋ। ਮੇਰੇ ਭਾਂਜੇ ਨੇ ਹਮੇਸ਼ਾ ਲਈ ਉਸ ਨੌਕਰ ਨੂੰ ਸਾਡੇ ਘਰੋਂ ਕੱਢ ਦਿੱਤਾ ਤੇ ਮੇਰਾ ਕਰਕੇ ਉਹ ਸਾਡੇ ਘਰ ਦਾ ਨੌਕਰ ਬਣਨ ਲਈ ਵੀ ਤਿਆਰ ਸੀ। ਮੈਂ ਕਿਹਾ, ਪੁੱਤ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਅੱਜ ਹੀ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਹਾਂ, ਉਹ ਮੈਨੂੰ ਨਵਾਂ ਨੌਕਰ ਲੱਭ ਦੇਣਗੇ। ਤੂੰ ਬਸ ਆਪਣੀ ਪੜ੍ਹਾਈ ਵੱਲ ਧਿਆਨ ਦੇ, ਤੇਰੀ ਮੰਮੀ ਨੂੰ ਤੇਰੇ ਤੋਂ ਬਹੁਤ ਉਮੀਦਾਂ ਆ। ਉਹ ਕਹਿਣ ਲੱਗਾ ਕਿ ਮਾਸੀ ਮੈਂ ਇੱਕ ਕੋਰਸ ਕੀਤਾ ਆ, ਉਹਦਾ ਰਿਜ਼ਲਟ ਦੋ ਮਹੀਨੇ ਬਾਅਦ ਆਉਣਾ ਆ, ਓਨਾ ਟਾਈਮ ਮੈਂ ਫ੍ਰੀ ਆ, ਕੋਈ ਗੱਲ ਨਹੀਂ, ਮੈਂ ਤੁਹਾਡੀ ਮਦਦ ਕਰ ਦਿਆ ਕਰੂੰਗਾ, ਮੈਂ ਉਦੋਂ ਤੱਕ ਤੁਹਾਡਾ ਨੌਕਰ ਬਣਨ ਲਈ ਤਿਆਰ ਹਾਂ, ਉਹ ਵੀ ਫ੍ਰੀ ਵਿੱਚ। ਇਹ ਕਹਿ ਕੇ ਉਹ ਹੱਸਣ ਲੱਗ ਪਿਆ। ਉਸ ਤੋਂ ਬਾਅਦ ਉਹ ਮੈਨੂੰ ਕਹਿਣ ਲੱਗਾ ਕਿ ਮਾਸੀ ਤੁਸੀਂ ਮੇਰੇ ਨਾਲ ਵਾਅਦਾ ਕਰੋ, ਇਹ ਗੱਲ ਮੇਰੀ ਮੰਮੀ ਤੱਕ ਨਹੀਂ ਪਹੁੰਚਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਆ ਕਿ ਮੈਂ ਕਿਸੇ ਦੇ ਘਰ ਦਾ ਨੌਕਰ ਬਣਾ। ਮੈਂ ਕਿਹਾ, ਠੀਕ ਹੈ ਪੁੱਤ, ਕੋਈ ਗੱਲ ਨਹੀਂ, ਮੈਂ ਤੈਨੂੰ ਨੌਕਰ ਬਣਾ ਕੇ ਨਹੀਂ ਰੱਖਾਂਗੀ, ਬਲਕਿ ਤੂੰ ਤਾਂ ਜਦੋਂ ਮਰਜ਼ੀ ਮੇਰੇ ਘਰ ਆ ਸਕਦਾ ਆ, ਜਦੋਂ ਤੂੰ ਫ੍ਰੀ ਹੋਇਆ ਕਰੇਂਗਾ ਘਰ ਆ ਜਾਇਆ ਕਰੀਂ।
ਵੈਸੇ ਵੀ ਜਦੋਂ ਰਾਤ ਨੂੰ ਮੇਰਾ ਘਰ ਵਾਲਾ ਘਰ ਆਇਆ, ਮੈਂ ਉਹਨੂੰ ਕਹਿ ਦਿੱਤਾ ਸੀ ਕਿ ਮੈਨੂੰ ਨਵਾਂ ਨੌਕਰ ਲੱਭ ਦੇਣ, ਕਿਉਂਕਿ ਮੈਂ ਕਦੇ ਨਹੀਂ ਚਾਹੁੰਦੀ ਸੀ ਕਿ ਮੇਰਾ ਭਾਂਜਾ ਮੇਰੇ ਘਰ ਦਾ ਨੌਕਰ ਬਣੇ ਤੇ ਮੇਰੇ ਘਰ ਦੇ ਸਾਰੇ ਕੰਮ ਕਰੇ। ਸ਼ਾਇਦ ਮੇਰੇ ਘਰ ਵਾਲੇ ਨੂੰ ਇਸ ਗੱਲ ਦਾ ਚੇਤਾ ਭੁੱਲ ਗਿਆ ਸੀ ਜਾਂ ਫਿਰ ਉਹਨਾਂ ਨੂੰ ਹਜੇ ਤੱਕ ਕੋਈ ਨੌਕਰ ਮਿਲਿਆ ਹੀ ਨਹੀਂ ਸੀ। ਉਹਨਾਂ ਦਿਨਾਂ ਵਿੱਚ ਮੇਰਾ ਭਾਂਜਾ ਵਿਚਾਰਾ ਇਕੱਲਾ ਹੀ ਘਰ ਦਾ ਘਰ ਕੰਮ ਕਰਦਾ ਸੀ। ਇੱਕ ਦਿਨ ਮੈਂ ਫ੍ਰੀ ਸੀ ਤਾਂ ਮੈਂ ਸੋਚਿਆ ਕਿਉਂ ਨਾ ਮੈਂ ਆਪਣੀ ਭੈਣ ਦੇ ਘਰ ਚਲੀ ਜਾਵਾਂ। ਮੈਂ ਚਲੀ ਗਈ। ਮੇਰੀ ਭੈਣ ਤੇ ਉਹਦੇ ਦੋਨੋਂ ਬੱਚੇ ਮੈਨੂੰ ਦੇਖ ਕੇ ਬਹੁਤ ਖੁਸ਼ ਹੋ ਗਏ। ਮੈਂ ਵੇਖਿਆ ਕਿ ਸਾਹਿਲ ਘਰ ਨਹੀਂ ਸੀ। ਮੈਂ ਕਿਹਾ, ਭੈਣੇ, ਸਾਹਿਲ ਕਿੱਥੇ ਗਿਆ? ਤਾਂ ਉਹ ਮੈਨੂੰ ਕਹਿਣ ਲੱਗੀ, ਕੀ ਪਤਾ ਕਿੱਥੇ ਸਾਰਾ ਸਾਰਾ ਦਿਨ ਅਵਾਰਾਗਰਦੀ ਕਰਦਾ ਰਹਿੰਦਾ ਆ। ਮੈਂ ਉਹਨੂੰ ਕਿਹਾ, ਭੈਣੇ, ਸਾਹਿਲ ਨੇ ਤੈਨੂੰ ਕੁਝ ਨਹੀਂ ਦੱਸਿਆ? ਭੈਣ ਹੈਰਾਨ ਹੋ ਕੇ ਮੈਨੂੰ ਪੁੱਛਣ ਲੱਗੀ, ਕੀ ਨਹੀਂ ਦੱਸਿਆ? ਮੈਂ ਕਿਹਾ, ਭੈਣੇ, ਇਹ ਗੱਲ ਕਿ ਉਹ ਸਾਰਾ ਸਾਰਾ ਦਿਨ ਮੇਰੇ ਘਰ ਹੀ ਰਹਿੰਦਾ ਆ। ਮੇਰੀ ਭੈਣ ਇਹ ਸੁਣ ਕੇ ਹੈਰਾਨ ਹੋ ਗਈ ਤੇ ਕਹਿਣ ਲੱਗੀ ਕਿ ਨਹੀਂ, ਮੈਨੂੰ ਤਾਂ ਇਹ ਗੱਲ ਉਹਨੇ ਨਹੀਂ ਦੱਸੀ ਤੇ ਨਾ ਹੀ ਇਸ ਬਾਰੇ ਤੂੰ ਮੇਰੇ ਕੋਲ ਕੋਈ ਗੱਲ ਕੀਤੀ ਆ। ਮੈਂ ਕਿਹਾ, ਭੈਣ, ਮੈਂ ਤਾਂ ਘਰ ਦੇ ਕੰਮਾਂ ਵਿੱਚ ਬਹੁਤ ਬਿਜ਼ੀ ਰਹਿੰਦੀ, ਇਸ ਕਰਕੇ ਮੇਰਾ ਟਾਈਮ ਹੀ ਨਹੀਂ ਲੱਗਾ। ਨਾਲੇ ਮੈਂ ਤਾਂ ਅੱਜ ਹੀ ਤੇਰੇ ਘਰ ਆਈ ਹਾਂ ਤੇ ਅੱਜ ਹੀ ਤੈਨੂੰ ਦੱਸ ਦਿੱਤਾ। ਨਾਲੇ ਮੈਨੂੰ ਤਾਂ ਇਹੀ ਲੱਗਦਾ ਸੀ ਕਿ ਸਾਹਿਲ ਨੇ ਤੈਨੂੰ ਦੱਸਿਆ ਹੋਇਆ ਵਾ ਕਿ ਉਹ ਮੇਰੇ ਘਰ ਹੀ ਰਹਿੰਦਾ ਵਾ। ਉਸੇ ਵੇਲੇ ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਅੱਛਾ, ਫਿਰ ਤਾਂ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਆ ਜੇ ਉਹ ਤੇਰੇ ਘਰ ਰਹਿੰਦਾ ਆ, ਕਿਉਂਕਿ ਮੇਰਾ ਘਰ ਵਾਲਾ ਵੀ ਆਪਣੇ ਕੰਮਾਂ 'ਚ ਬਿਜ਼ੀ ਰਹਿੰਦਾ ਆ ਤੇ ਮੇਰੇ ਕੋਲੋਂ ਵੀ ਮੋਟਾਪੇ ਦੀ ਵਜ੍ਹਾ ਨਾਲ ਕਿਤੇ ਆ ਜਾ ਨਹੀਂ ਹੁੰਦਾ, ਨਾ ਹੀ ਆਪਣੇ ਮੁੰਡੇ ਤੇ ਨਿਗਾਹ ਰੱਖੀ ਜਾਂਦੀ ਆ। ਚੱਲ ਇੱਕ ਗੱਲ ਤਾਂ ਵਧੀਆ ਕਿ ਬਾਹਰ ਆਵਾਰਾਗਰਦੀ ਕਰਨ ਨਾਲੋਂ ਤਾਂ ਚੰਗਾ ਹੀ ਆ ਉਹ ਤੇਰੇ ਘਰ ਆ ਜਾਂਦਾ ਆ, ਤੂੰ ਉਹਦਾ ਖਿਆਲ ਰੱਖਿਆ ਕਰ। ਮੇਰੀ ਭੈਣ ਨੂੰ ਜਦੋਂ ਇਹ ਪਤਾ ਲੱਗਾ ਕਿ ਉਹ ਮੇਰੇ ਘਰ ਰਹਿੰਦਾ ਆ ਤਾਂ ਉਹ ਬੇਫਿਕਰ ਹੋ ਗਈ। ਮੈਂ ਆਪਣੀ ਭੈਣ ਦੇ ਘਰੋਂ ਰੋਟੀ ਖਾ ਕੇ ਹੀ ਆਈ ਸੀ, ਪਰ ਜਦੋਂ ਤੱਕ ਮੈਂ ਆਪਣੀ ਭੈਣ ਦੇ ਘਰ ਰਹੀ, ਮੇਰੀ ਭੈਣ ਦਾ ਮੁੰਡਾ ਘਰ ਹੀ ਨਹੀਂ ਆਇਆ। ਜਦੋਂ ਮੈਂ ਘਰ ਆਈ ਤਾਂ ਮੈਂ ਹੈਰਾਨ ਰਹਿ ਗਈ। ਉਹ ਮੇਰੇ ਕਮਰੇ 'ਚ ਮੇਰੇ ਬੈੱਡ ਤੇ ਪਿਆ ਸੀ। ਮੈਂ ਵੇਖਿਆ ਉਹ ਬਹੁਤ ਹੀ ਗੂੜ੍ਹੀ ਨੀਂਦ 'ਚ ਸੁੱਤਾ ਪਿਆ ਸੀ, ਇਸ ਕਰਕੇ ਮੈਂ ਉਹਨੂੰ ਉਠਾਉਣਾ ਠੀਕ ਨਹੀਂ ਸਮਝਿਆ। ਉਸੇ ਵੇਲੇ ਮੈਨੂੰ ਮੇਰੀ ਭੈਣ ਦਾ ਮੈਸੇਜ ਆਇਆ ਕਿ ਹਜੇ ਤੱਕ ਮੇਰਾ ਮੁੰਡਾ ਘਰ ਨਹੀਂ ਆਇਆ, ਤਾਂ ਮੈਂ ਭੈਣ ਨੂੰ ਸਾਹਿਲ ਦੀ ਵੀਡੀਓ ਬਣਾ ਕੇ ਸੈਂਡ ਕਰ ਦਿੱਤੀ ਤੇ ਕਿਹਾ, ਭੈਣੇ, ਫਿਕਰ ਨਾ ਕਰ, ਉਹ ਮੇਰੇ ਘਰ ਹੀ ਆ। ਮੇਰੀ ਭੈਣ ਤਾਂ ਬੇਫਿਕਰ ਹੋ ਗਈ ਸੀ, ਪਰ ਮੈਨੂੰ ਹਜੇ ਵੀ ਇੱਕ ਗੱਲ ਦੀ ਪਰੇਸ਼ਾਨੀ ਸੀ ਕਿ ਜੇ ਮੇਰਾ ਘਰ ਵਾਲਾ ਘਰ ਆ ਗਿਆ ਤਾਂ ਮੈਂ ਉਸ ਨੂੰ ਕੀ ਜਵਾਬ ਦਊਂਗੀ। ਉਸੇ ਵੇਲੇ ਮੈਨੂੰ ਆਪਣੇ ਮੇਰੇ ਘਰ ਵਾਲੇ ਦਾ ਫੋਨ ਆ ਗਿਆ। ਉਹ ਮੈਨੂੰ ਕਹਿਣ ਲੱਗਾ ਕਿ ਕੰਮ ਦੇ ਸਿਲਸਿਲੇ ਵਿੱਚ ਮੈਂ ਦੂਜੇ ਸ਼ਹਿਰ ਜਾ ਰਿਹਾ ਵਾਂ, ਇਸ ਕਰਕੇ ਤੂੰ ਲੌਕ ਕਰਕੇ ਸੌਂ ਜਾਵੀਂ। ਇਹ ਗੱਲ ਸੁਣ ਕੇ ਮੈਂ ਬੇਫਿਕਰ ਹੋ ਗਈ। ਅੱਜ ਮੈਂ ਉਸ ਤੋਂ ਵੀ ਜ਼ਿਆਦਾ ਬੇਫਿਕਰ ਹੋ ਕੇ ਆਪਣੇ ਕਮਰੇ 'ਚ ਚਲੀ ਗਈ ਸੀ, ਕਿਉਂਕਿ ਅੱਜ ਮੇਰਾ ਭਾਂਜਾ ਘਰ ਹੀ ਸੀ, ਇਸ ਕਰਕੇ ਮੈਨੂੰ ਕਿਸੇ ਦਾ ਵੀ ਕੋਈ ਡਰ ਨਹੀਂ ਸੀ। ਮੈਂ ਦੂਸਰੇ ਕਮਰੇ ਵਿੱਚ ਜਾ ਕੇ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਮੈਂ ਵੇਖਿਆ ਕਿ ਮੇਰਾ ਭਾਂਜਾ ਅਜੇ ਵੀ ਕਮਰੇ ਵਿੱਚ ਸੁੱਤਾ ਪਿਆ ਸੀ। ਮੈਂ ਸੋਚਿਆ ਕਿ ਮੈਂ ਉਸ ਨੂੰ ਜਗਾਵਾਂ ਤੇ ਉਸ ਨੂੰ ਪੁੱਛਾਂ ਕਿ ਉਹ ਠੀਕ ਤਾਂ ਹੈ। ਜਦੋਂ ਮੈਂ ਉਹਨੂੰ ਜਗਾਉਣ ਲੱਗੀ ਤਾਂ ਮੈਂ ਹੈਰਾਨ ਰਹਿ ਗਈ। ਉਹਨੂੰ ਤਾਂ ਬਹੁਤ ਜ਼ਿਆਦਾ ਤੇਜ਼ ਬੁਖਾਰ ਸੀ।
ਮੈਂ ਉਹਨੂੰ ਉਠਾਇਆ, ਉਹ ਮੈਨੂੰ ਕਹਿਣ ਲੱਗਾ ਕਿ ਮਾਸੀ, ਮੇਰੇ ਸਿਰ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਪਿਆ ਵਾ। ਮੈਂ ਉਹਦਾ ਸਿਰ ਦਬਾਉਣ ਲੱਗ ਪਈ ਤੇ ਥੋੜੇ ਕੁ ਟਾਈਮ ਬਾਅਦ ਉਹਦੇ ਲਈ ਚਾਹ ਬਣਾ ਕੇ ਲੈ ਆਈ। ਸ਼ਾਇਦ ਉਹ ਹਜੇ ਵੀ ਨੀਂਦ ਵਿੱਚ ਹੀ ਸੀ। ਉਹ ਮੈਨੂੰ ਵਾਰ-ਵਾਰ ਇਹੀ ਗੱਲ ਕਹਿ ਰਿਹਾ ਸੀ ਕਿ ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ, ਮੇਰਾ ਤਾਂ ਦਿਲ ਕਰਦਾ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਹੀ ਰਵਾਂ। ਨੀਂਦ ਦੇ ਵਿੱਚ ਬਹੁਤ ਹੀ ਅਜੀਬ-ਅਜੀਬ ਗੱਲਾਂ ਕਰ ਰਿਹਾ ਸੀ। ਉਹ ਮੇਰੀ ਭੈਣ ਦਾ ਮੁੰਡਾ ਸੀ, ਇਸ ਕਰਕੇ ਮੈਂ ਉਹਦਾ ਮੱਥਾ ਚੁੰਮ ਲਿਆ। ਰੱਬ ਨੇ ਮੇਰੀ ਝੋਲੀ ਤਾਂ ਖਾਲੀ ਰੱਖੀ ਸੀ, ਪਰ ਮੇਰੀ ਭੈਣ ਦੀ ਝੋਲੀ ਵਿੱਚ ਤਿੰਨ ਤਿੰਨ ਬੱਚਿਆਂ ਨਾਲ ਭਰ ਦਿੱਤੀ ਸੀ। ਮੈਂ ਡਾਕਟਰ ਨੂੰ ਫੋਨ ਕਰਕੇ ਘਰ ਬੁਲਾ ਲਿਆ। ਡਾਕਟਰ ਨੇ ਉਹਨੂੰ ਦਵਾਈ ਦੇ ਦਿੱਤੀ। ਦਵਾਈ ਖਾਣ ਤੋਂ ਬਾਅਦ ਉਹ ਸੌਂ ਗਿਆ। ਮੈਂ ਆਪਣੀ ਭੈਣ ਨੂੰ ਫੋਨ ਕਰਕੇ ਇਹ ਗੱਲ ਦੱਸ ਦਿੱਤੀ। ਉਹ ਝੱਟ ਮੇਰੇ ਘਰ ਆ ਗਈ। ਪਹਿਲਾਂ ਤਾਂ ਮੇਰਾ ਭਾਂਜਾ ਮੇਰੇ ਨਾਲ ਗੱਲਾਂ ਕਰ ਰਿਹਾ ਸੀ, ਪਰ ਜਦੋਂ ਉਹਨੂੰ ਪਤਾ ਲੱਗਾ ਕਿ ਉਹਦੀ ਮੰਮੀ ਆ ਗਈ ਆ, ਉਹ ਝੱਟ ਹੀ ਅੱਖਾਂ ਬੰਦ ਕਰਕੇ ਸੌਂ ਗਿਆ। ਮੇਰੀ ਭੈਣ ਉਹਨੂੰ ਕਹਿਣ ਲੱਗੀ ਕਿ ਸਾਹਿਲ ਪੁੱਤ, ਹੁਣ ਤੂੰ ਘਰ ਆ ਜਾ, ਤੇਰੇ ਪਾਪਾ ਨੂੰ ਤੇਰੀ ਫਿਕਰ ਹੁੰਦੀ ਪਈ ਆ। ਪਰ ਉਹ ਕੁਝ ਨਹੀਂ ਬੋਲਿਆ ਤੇ ਚੁੱਪ ਕਰਕੇ ਸੁੱਤਾ ਰਿਹਾ। ਮੇਰੀ ਭੈਣ ਵੀ ਕਾਫੀ ਉਦਾਸ ਹੋ ਗਈ ਸੀ। ਮੈਂ ਉਹਨੂੰ ਕਿਹਾ ਕਿ ਭੈਣੇ, ਤੂੰ ਫਿਕਰ ਨਾ ਕਰ, ਉਹਨੂੰ ਸੌ ਲੈਣ ਦੇ, ਜਦੋਂ ਉੱਠ ਉੱਠ ਜਾਊਗਾ ਮੈਂ ਖੁਦ ਉਸ ਨੂੰ ਘਰੇ ਛੱਡ ਆਊਂਗੀ। ਉਸ ਤੋਂ ਬਾਅਦ ਮੇਰੀ ਭੈਣ ਆਪਣੇ ਘਰ ਚਲੀ ਗਈ। ਮੈਨੂੰ ਏਦਾਂ ਲੱਗ ਰਿਹਾ ਸੀ ਕਿ ਦੋਨੋਂ ਮਾਂ ਪੁੱਤਾਂ ਦੇ ਵਿੱਚ ਕੁਝ ਚੱਲ ਰਿਹਾ ਵਾ, ਪਰ ਭੈਣ ਨੇ ਮੈਨੂੰ ਹਜੇ ਤੱਕ ਕੋਈ ਵੀ ਗੱਲ ਨਹੀਂ ਦੱਸੀ ਸੀ। ਜਦੋਂ ਮੇਰੀ ਭੈਣ ਘਰ ਚਲੀ ਗਈ ਤੇ ਸਾਹਿਲ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ ਤੇ ਮੈਨੂੰ ਕਹਿਣ ਲੱਗਾ ਕਿ ਮਾਸੀ, ਮੇਰਾ ਸਿਰ ਘੁੱਟ ਦੇ। ਮੈਂ ਉਹਦਾ ਸਿਰ ਆਪਣੀ ਗੋਦੀ 'ਚ ਰੱਖਿਆ ਤੇ ਘੁੱਟਣ ਲੱਗ ਪਈ। ਥੋੜੇ ਕੁ ਟਾਈਮ ਬਾਅਦ ਮੈਂ ਉਹਨੂੰ ਪੁੱਛਿਆ ਕਿ ਪੁੱਤ, ਜਦੋਂ ਤੇਰੀ ਮੰਮੀ ਘਰ ਆਈ ਸੀ ਤੂੰ ਆਪਣੀਆਂ ਅੱਖਾਂ ਬੰਦ ਕਰਕੇ ਸੌਂ ਕਿਉਂ ਗਿਆ ਸੀ? ਉਹਦੇ ਨਾਲ ਕੁਝ ਟਾਈਮ ਗੱਲ ਤਾਂ ਕਰ ਲੈਂਦਾ। ਕੁਝ ਟਾਈਮ ਲਈ ਉਹ ਚੁੱਪ ਕਰ ਗਿਆ ਤੇ ਫਿਰ ਮੈਨੂੰ ਕਹਿਣ ਲੱਗਾ ਕਿ ਮਾਸੀ, ਮੇਰੀ ਮੰਮੀ ਮੇਰੇ ਤੋਂ ਖੁਸ਼ ਨਹੀਂ ਆ। ਉਹਨਾਂ ਨੂੰ ਇਹੀ ਲੱਗਦਾ ਆ ਕਿ ਜਿੱਦਾਂ ਜਿੱਦਾਂ ਮੈਂ ਵੱਡਾ ਹੁੰਦਾ ਜਾ ਰਿਹਾ ਵਾਂ, ਮੈਂ ਬਦਤਮੀਜ਼ ਹੁੰਦਾ ਜਾ ਰਿਹਾ ਵਾਂ। ਉਹ ਮੇਰੇ ਪਾਪਾ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਦੀ ਰਹਿੰਦੀ ਆ, ਇਸ ਕਰਕੇ ਮੈਂ ਘਰ ਨਹੀਂ ਜਾਣਾ ਚਾਹੁੰਦਾ। ਆਪਣੇ ਭਾਂਜੇ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ, ਕਿਉਂਕਿ ਮੇਰੀ ਭੈਣ ਤਾਂ ਬਹੁਤ ਜ਼ਿਆਦਾ ਸਮਝਦਾਰ ਤੇ ਪੜ੍ਹੀ ਲਿਖੀ ਸੀ। ਉਹਨੂੰ ਇਹ ਸਭ ਗੱਲਾਂ ਦਾ ਬਹੁਤ ਚੰਗੇ ਤਰੀਕੇ ਨਾਲ ਪਤਾ ਸੀ ਕਿ ਇੱਕ ਬੱਚੇ ਦੇ ਨਾਲ ਕਿਵੇਂ ਟਰੀਟ ਕੀਤਾ ਜਾਂਦਾ ਆ, ਪਰ ਮੇਰਾ ਭਾਂਜਾ ਤਾਂ ਮੈਨੂੰ ਕੁਝ ਕੋਈ ਹੋਰ ਹੀ ਕਹਾਣੀ ਸੁਣਾ ਰਿਹਾ ਸੀ। ਮੈਂ ਕਿਹਾ, ਪੁੱਤ, ਉਹ ਤੇਰੀ ਮਾਂ ਆ, ਇਸ ਕਰਕੇ ਤੇਰੀ ਫਿਕਰ ਕਰਦੀ ਆ। ਉਹਨੂੰ ਡਰ ਲੱਗਿਆ ਰਹਿੰਦਾ ਆ ਕਿਤੇ ਤੂੰ ਗਲਤ ਸੰਗਤ ਵਿੱਚ ਨਾ ਪੈ ਜਾਵੇਂ, ਬਸ ਇਸ ਕਰਕੇ ਤੈਨੂੰ ਗੁੱਸੇ 'ਚ ਬੋਲਦੀ ਰਹਿੰਦੀ ਆ। ਉਹ ਇਹੀ ਚਾਹੁੰਦੀ ਆ ਕਿ ਤੂੰ ਆਪਣਾ ਕੀਮਤੀ ਸਮਾਂ ਬਰਬਾਦ ਨਾ ਕਰੇ ਤੇ ਪੜ੍ਹ ਲਿਖ ਕੇ ਕੁਝ ਬਣ ਜਾਵੇਂ। ਇਹ ਗੱਲ ਸੁਣ ਕੇ ਉਹਨੇ ਅਜੀਬ ਜਿਹਾ ਮੂੰਹ ਬਣਾ ਲਿਆ ਤੇ ਕਹਿਣ ਲੱਗਾ, ਇਹ ਕਿੱਦਾਂ ਦੀ ਫਿਕਰ ਹੋਈ ਜੋ ਮੈਨੂੰ ਸਾਰਿਆਂ ਦੇ ਸਾਹਮਣੇ ਜਲੀਲ ਕਰ ਦਿੰਦੀ ਆ। ਉਹਨਾਂ ਦੋਨਾਂ ਦੀ ਗੱਲ ਕਰਨ ਦੇ ਤਰੀਕੇ ਤੋਂ ਹੁਣ ਮੈਂ ਸਮਝ ਚੁੱਕੀ ਸੀ ਕਿ ਉਹਨਾਂ ਵਿੱਚ ਕੋਈ ਗਲਤਫਹਿਮੀ ਹੋ ਗਈ ਆ। ਮੈਨੂੰ ਇਹੀ ਲੱਗ ਰਿਹਾ ਸੀ ਕਿ ਇਹਨਾਂ ਦੋਨਾਂ ਨੂੰ ਬਿਠਾ ਕੇ ਆਹਮੋ ਸਾਹਮਣੇ ਗੱਲ ਕਰ ਲੈਣੀ ਚਾਹੀਦੀ ਆ ਤੇ ਸਾਹਿਲ ਹਜੇ ਬੱਚਾ ਸੀ, ਉਹ ਵਿਗੜ ਵੀ ਸਕਦਾ ਸੀ, ਪਰ ਮੈਨੂੰ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਅਗਲੇ ਦਿਨ ਮੇਰਾ ਭਾਂਜਾ ਇੱਥੋਂ ਚਲਿਆ ਗਿਆ ਸੀ, ਪਰ ਜਦੋਂ ਮੇਰਾ ਘਰ ਵਾਲਾ ਘਰ ਆਇਆ ਤੇ ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਕੰਮ ਦੇ ਸਿਲਸਿਲੇ ਵਿੱਚ ਕੁਝ ਦਿਨਾਂ ਲਈ ਹੋਰ ਦੂਸਰੇ ਸ਼ਹਿਰ ਜਾਣਾ ਪਵੇਗਾ। ਮੈਂ ਜੇ ਤੂੰ ਚਾਹਵੇਂ ਤਾਂ ਕੁਝ ਦਿਨਾਂ ਵਾਸਤੇ ਆਪਣੀ ਭੈਣ ਦੇ ਘਰ ਜਾ ਸਕਦੀ ਹਾਂ। ਮੈਂ ਬਹੁਤ ਉਦਾਸ ਹੋ ਗਈ। ਮੈਂ ਕਿਹਾ, ਜੀ ਤੁਸੀਂ ਕੁਝ ਦਿਨਾਂ ਤੋਂ ਜ਼ਿਆਦਾ ਹੀ ਬਿਜ਼ੀ ਰਹਿਣ ਲੱਗ ਪਏ ਹੋ, ਤੁਸੀਂ ਮੇਰੇ ਲਈ ਬਿਲਕੁਲ ਟਾਈਮ ਨਹੀਂ ਕੱਢਦੇ। ਉਸੇ ਵੇਲੇ ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ, ਬਸ ਕੁਝ ਹੀ ਦਿਨਾਂ ਦੀ ਤਾਂ ਗੱਲ ਆ, ਬਾਅਦ ਵਿੱਚ ਤੇਰੇ ਲਈ ਇੱਕ ਬਹੁਤ ਵੱਡਾ ਸਰਪ੍ਰਾਈਜ਼ ਆ। ਮੈਂ ਉਹਨਾਂ ਨੂੰ ਪੁੱਛਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਤੁਸੀਂ ਕਿਹੜੇ ਸਰਪ੍ਰਾਈਜ਼ ਦੀ ਗੱਲ ਕਰਦੇ ਪਏ ਹੋ, ਪਰ ਉਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਤੇ ਚਲੇ ਗਏ। ਮੈਂ ਸੋਚਿਆ ਕਿਉਂ ਨਾ ਮੈਂ ਆਪਣੀ ਭੈਣ ਦੇ ਘਰ ਚਲੀ ਜਾਂਦੀ ਹਾਂ, ਪਰ ਉਸੇ ਵੇਲੇ ਮੇਰਾ ਭਾਂਜਾ ਘਰ ਆ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਮਾਸੀ, ਜਿੰਨਾ ਚਿਰ ਮਾਸੜ ਘਰ ਨਹੀਂ ਆਉਂਦਾ ਮੈਂ ਤੁਹਾਡੇ ਕੋਲ ਇੱਥੇ ਹੀ ਰਹਾਂਗਾ। ਮੈਂ ਉਹਨੂੰ ਮਨਾ ਕਰਨਾ ਚਾਹੁੰਦੀ ਸੀ, ਪਰ ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਬੱਚੇ ਦਾ ਦਿਲ ਕਿਉਂ ਤੋੜਨਾ, ਤੇ ਮੈਂ ਉਹਨੂੰ ਮਨਾ ਨਹੀਂ ਕਰ ਸਕੀ। ਉਹਨੂੰ ਮੇਰੇ ਘਰ 'ਚ ਰਹਿਣਾ ਚੰਗਾ ਲੱਗਦਾ ਸੀ। ਮੈਂ ਕਿਹਾ ਚੱਲ ਕੁਝ ਦਿਨ ਰਹਿ ਲੂਗਾ ਤੇ ਫਿਰ ਮੈਂ ਬਾਅਦ ਵਿੱਚ ਆਪਣੀ ਭੈਣ ਦੇ ਘਰ ਚਲੀ ਜਾਊਂਗੀ। ਉਹ ਮੇਰੇ ਕਾਫੀ ਕਲੋਜ਼ ਆ ਗਿਆ ਸੀ, ਭੱਜ ਭੱਜ ਕੇ ਮੇਰੇ ਸਾਰੇ ਕੰਮ ਕਰਦਾ ਸੀ। ਮੈਂ ਜਿਹੜਾ ਕੰਮ ਕਹਿੰਦੀ ਉਹ ਝੱਟ ਹੀ ਕਰ ਦਿੰਦਾ ਸੀ, ਪਰ ਜਦੋਂ ਵੀ ਮੈਂ ਉਹਦੇ ਸਾਹਮਣੇ ਉਹਦੀ ਮਾਂ ਦੀ ਗੱਲ ਕਰਦੀ ਤਾਂ ਉਦਾਸ ਹੋ ਜਾਂਦਾ ਸੀ। ਉਸ ਦਿਨ ਵੀ ਮੇਰੀ ਭੈਣ ਦਾ ਫੋਨ ਆਇਆ, ਉਹ ਸਾਹਿਲ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਸਾਹਿਲ ਨੇ ਮੈਨੂੰ ਇਸ਼ਾਰੇ 'ਚ ਕਹਿ ਦਿੱਤਾ ਕਿ ਮਾਸੀ ਤੁਸੀਂ ਝੂਠ ਬੋਲ ਦੋ ਕਿ ਮੈਂ ਘਰ ਨਹੀਂ ਆ, ਬਾਹਰ ਗਿਆ ਹੋਇਆ ਵਾਂ। ਉਹਦੀ ਖੁਸ਼ੀ ਲਈ ਮੈਂ ਆਪਣੀ ਭੈਣ ਨੂੰ ਝੂਠ ਬੋਲ ਦਿੱਤਾ ਕਿ ਉਹ ਘਰ ਨਹੀਂ ਆ, ਕਿ ਆਪਣੇ ਕਿਸੇ ਦੋਸਤ ਦੇ ਘਰ ਗਿਆ ਹੋਇਆ ਵਾ। ਉਹ ਬਹੁਤ ਖੁਸ਼ ਹੋਇਆ ਤੇ ਉਹਨੇ ਮੈਨੂੰ ਗਲ ਨਾਲ ਲਾ ਲਿਆ। ਉਹ ਮੈਨੂੰ ਕਹਿਣ ਲੱਗਾ ਕਿ ਮਾਸੀ ਤੁਸੀਂ ਪਰਫਿਊਮ ਬਹੁਤ ਵਧੀਆ ਵਰਤਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਪਰਫਿਊਮ ਮੈਂ ਤੈਨੂੰ ਗਿਫਟ ਕਰ ਦੂੰਗੀ। ਉਸ ਤੋਂ ਬਾਅਦ ਉਹ ਮੈਨੂੰ ਕਹਿਣ ਲੱਗਾ ਕਿ ਮਾਸੀ ਮੈਨੂੰ ਤਾਂ ਤੁਸੀਂ ਵੀ ਬਹੁਤ ਚੰਗੇ ਲੱਗਦੇ ਆ, ਕਾਸ਼ ਤੁਸੀਂ ਵੀ ਮੇਰੇ ਹੋ ਜਾਂਦੇ। ਇਹ ਗੱਲ ਸੁਣ ਕੇ ਮੈਂ ਫਿਰ ਹੈਰਾਨ ਹੋ ਗਈ। ਮੈਂ ਜਲਦੀ ਨਾਲ ਉਹਨੂੰ ਆਪਣੇ ਤੋਂ ਦੂਰ ਕਰ ਦਿੱਤਾ। ਮੈਂ ਰਸੋਈ 'ਚ ਚਲੀ ਗਈ। ਥੋੜੇ ਕੁ ਟਾਈਮ ਬਾਅਦ ਉਹ ਰਸੋਈ 'ਚ ਆ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਮਾਸੀ ਮੈਨੂੰ ਮੇਰੇ ਕਿਸੇ ਦੋਸਤ ਦਾ ਫੋਨ ਆਇਆ ਵਾ ਤੇ ਮੈਂ ਉਹਨਾਂ ਦੇ ਘਰ ਜਾਣਾ ਆ, ਸ਼ਾਮ ਵੇਲੇ ਮੈਂ ਘਰ ਆ ਜਾਊਂਗਾ, ਆਪਾਂ ਮੂਵੀ ਦੇਖਾਂਗੇ। ਉਹ ਜਿੱਦਾਂ ਹੀ ਘਰੋਂ ਬਾਹਰ ਨਿਕਲਿਆ ਮੈਂ ਉਸੇ ਵੇਲੇ ਆਪਣੀ ਭੈਣ ਦੇ ਘਰ ਆ ਗਈ। ਘਰ ਆ ਕੇ ਮੈਂ ਆਪਣੀ ਭੈਣ ਨੂੰ ਆਪਣੇ ਭਾਂਜੇ ਦੀਆਂ ਸਾਰੀਆਂ ਅਜੀਬੋ-ਗਰੀਬ ਹਰਕਤਾਂ ਬਾਰੇ ਦੱਸ ਦਿੱਤਾ। ਮੈਂ ਕਿਹਾ ਭੈਣੇ ਤੂੰ ਉਹਦੀ ਮਾਂ ਆ, ਇਸ ਕਰਕੇ ਤੈਨੂੰ ਉਹਦੀਆਂ ਇਹ ਹਰਕਤਾਂ ਬਾਰੇ ਸੁਣ ਕੇ ਬਹੁਤ ਦੁੱਖ ਹੋਊਗਾ, ਪਰ ਮੈਂ ਉਹਦੀਆਂ ਇਹ ਸਭ ਹਰਕਤਾਂ ਨੂੰ ਕਈ ਦਿਨਾਂ ਤੋਂ ਨੋਟ ਕਰਦੀ ਪਈ ਆ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਉਹਦੀ ਮਾਂ ਨਹੀਂ ਆ। ਇਹ ਸੁਣ ਕੇ ਤਾਂ ਮੇਰੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਹੀ ਰਹਿ ਗਈਆਂ ਸੀ। ਮੈਂ ਹੈਰਾਨ ਸੀ ਕਿ ਆਖਿਰ ਮੇਰੀ ਭੈਣ ਕੀ ਕਹਿੰਦੀ ਪਈ ਆ। ਮੈਂ ਕਿਹਾ ਭੈਣੇ ਇਹ ਤੂੰ ਕੀ ਕਹਿੰਦੀ ਪਈ ਆ? ਉਸੇ ਵੇਲੇ ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਹਾਂ ਮੈਂ ਸੱਚ ਕਹਿੰਦੀ ਪਈ ਆ, ਉਹ ਮੇਰਾ ਮੁੰਡਾ ਨਹੀਂ ਤੇ ਨਾ ਹੀ ਉਹ ਤੇਰਾ ਭਾਂਜਾ ਆ। ਕਿ ਤੈਨੂੰ ਯਾਦ ਆ ਜਦੋਂ ਮੈਂ ਵਿਆਹ ਤੋਂ ਬਾਅਦ ਘੁੰਮਣ ਗਈ ਸੀ ਤੇ ਉੱਥੇ ਕੀ ਹੋਇਆ ਸੀ? ਮੈਂ ਕਿਹਾ ਹਾਂ ਮੈਨੂੰ ਸਭ ਕੁਝ ਯਾਦ ਆ, ਪਰ ਇਹ ਸਭ ਦੇ ਵਿੱਚ ਸਾਹਿਲ ਦਾ ਕੀ ਲੈਣਾ ਦੇਣਾ ਆ? ਮੇਰੀ ਭੈਣ ਕਹਿਣ ਲੱਗੀ ਕਿ ਅਸਲ ਵਿੱਚ ਸਾਹਿਲ ਸਾਨੂੰ ਉੱਥੇ ਹੀ ਮਿਲਿਆ ਸੀ। ਉਹਦੇ ਮੰਮੀ ਪਾਪਾ ਇੱਕ ਐਕਸੀਡੈਂਟ ਵਿੱਚ ਮਾਰੇ ਗਏ ਸੀ। ਸਾਹਿਲ ਸੜਕ ਤੇ ਪਿਆ ਰੋ ਰਿਹਾ ਸੀ ਤੇ ਮੈਨੂੰ ਉਹਦੇ ਤੇ ਤਰਸ ਆ ਗਿਆ ਤੇ ਮੈਂ ਉਹਨੂੰ ਗੋਦੀ 'ਚ ਚੁੱਕ ਲਿਆ। ਮੇਰੇ ਕੋਲੋਂ ਉਹਨੂੰ ਛੱਡਣਾ ਬਹੁਤ ਔਖਾ ਹੋ ਰਿਹਾ ਸੀ। ਇਸ ਕਰਕੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿਉਂ ਨਾ ਆਪਾਂ ਇਹਨੂੰ ਆਪਣੇ ਨਾਲ ਹੀ ਆਪਣੇ ਘਰ ਲੈ ਜਾਈਏ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ ਕਿ ਜੇ ਇਹਨੂੰ ਆਪਾਂ ਘਰ ਲੈ ਗਏ ਤਾਂ ਇਹ ਆਪਣਾ ਬੱਚਾ ਨਹੀਂ ਕਹਿਲਾਊਗਾ। ਜਦੋਂ ਇਹ ਵੱਡਾ ਹੋਊਗਾ ਤਾਂ ਲੋਕਾਂ ਨੇ ਇਹਨੂੰ ਦੱਸ ਹੀ ਦੇਣਾ ਆ ਕਿ ਇਹ ਤੇਰੇ ਅਸਲੀ ਮਾਂ ਪਿਓ ਨਹੀਂ ਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਇਸ ਬੱਚੇ ਨੂੰ ਨਹੀਂ ਛੱਡਣਾ ਚਾਹੁੰਦੀ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ ਕਿ ਆਪਾਂ ਸਾਰਿਆਂ ਨੂੰ ਇਹ ਦੱਸ ਦਿੰਨੇ ਆ ਕਿ ਇੱਥੇ ਆ ਕੇ ਤੂੰ ਪ੍ਰੈਗਨੈਂਟ ਹੋ ਗਈ ਆ ਤੇ ਇਹ ਕਹਿ ਦਵਾਂਗੇ ਡਾਕਟਰ ਨੇ ਲੰਬੇ ਸਫ਼ਰ ਤੋਂ ਮਨਾ ਕੀਤਾ ਆ, ਇਸ ਕਰਕੇ ਤੂੰ ਹੁਣ ਇੱਥੇ ਹੀ ਰਹੇਂਗੀ। ਜਦੋਂ ਡਿਲੀਵਰੀ ਦਾ ਟਾਈਮ ਆਊਗਾ ਤਾਂ ਆਪਾਂ ਸਾਰਿਆਂ ਨੂੰ ਇਹ ਦੱਸ ਦਵਾਂਗੇ ਕਿ ਇਸ ਬੱਚੇ ਨੂੰ ਤੂੰ ਹੀ ਜਨਮ ਦਿੱਤਾ ਆ। ਇਹ ਕਹਾਣੀ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਸੀ। ਮੈਂ ਕਿਹਾ, ਭੈਣੇ, ਮੈਂ ਤਾਂ ਤੇਰੀ ਭੈਣ ਸੀ, ਮੈਨੂੰ ਤਾਂ ਦੱਸ ਸੱਚ ਦੱਸ ਹੀ ਸਕਦੀ ਸੀ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਮੈਨੂੰ ਪਤਾ ਆ ਕਿ ਮੈਂ ਸਾਰਿਆਂ ਨੂੰ ਝੂਠ ਬੋਲਿਆ, ਕਿਉਂਕਿ ਮੈਨੂੰ ਮੇਰੇ ਘਰ ਵਾਲੇ ਨੇ ਕਿਹਾ ਸੀ ਕਿ ਇਸ ਬੱਚੇ ਨੂੰ ਤੇ ਬਾਕੀ ਸਾਰਿਆਂ ਨੂੰ ਇਹ ਗੱਲ ਬਿਲਕੁਲ ਨਹੀਂ ਪਤਾ ਲੱਗਣੀ ਚਾਹੀਦੀ ਕਿ ਇਹ ਬੱਚਾ ਆਪਣਾ ਖੁਦ ਦਾ ਨਹੀਂ, ਬਲਕਿ ਆਪਾਂ ਇਸ ਬੱਚੇ ਨੂੰ ਸੜਕ ਤੋਂ ਚੁੱਕਿਆ ਆ। ਮੈਂ ਸਮਝ ਗਈ ਸੀ ਕਿ ਮੇਰੀ ਭੈਣ ਨੇ ਆਪਣੇ ਘਰ ਵਾਲੇ ਦੇ ਡਰ ਦੀ ਵਜ੍ਹਾ ਕਰਕੇ ਮੈਨੂੰ ਇਹ ਗੱਲ ਨਹੀਂ ਦੱਸੀ ਸੀ। ਉਹ ਮੇਰਾ ਸਕਾ ਭਾਂਜਾ ਨਹੀਂ ਸੀ, ਇਸ ਕਰਕੇ ਉਹ ਮੇਰੇ ਨਾਲ ਇਦਾਂ ਦੀਆਂ ਗੱਲਾਂ ਕਰਦਾ ਸੀ। ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀ ਜਦੋਂ ਉਹ ਮੇਰੇ ਨਾਲ ਇਦਾਂ ਦੀਆਂ ਗੱਲਾਂ ਕਰਦਾ ਸੀ। ਜਿੰਨਾ ਚਿਰ ਮੇਰਾ ਘਰ ਵਾਲਾ ਆਪਣੇ ਕੰਮ ਤੋਂ ਘਰ ਵਾਪਸ ਨਹੀਂ ਆਇਆ, ਓਨਾ ਚਿਰ ਮੈਂ ਆਪਣੀ ਭੈਣ ਦੇ ਘਰ ਹੀ ਰਹੀ ਸੀ। ਉਹ ਮੇਰੇ ਨਾਲ ਥੋੜਾ ਜਿਹਾ ਗੁੱਸੇ ਵਿੱਚ ਰਹਿਣ ਲੱਗ ਪਿਆ ਸੀ, ਪਰ ਇਹ ਉਹਦੇ ਲਈ ਹੀ ਚੰਗਾ ਸੀ। ਜਦੋਂ ਮੇਰਾ ਘਰ ਵਾਲਾ ਵਾਪਸ ਆਇਆ ਤਾਂ ਉਹਨੇ ਮੈਨੂੰ ਦੱਸਿਆ ਕਿ ਆਪਾਂ ਇਹ ਮੁਲਕ ਛੱਡ ਕੇ ਹਮੇਸ਼ਾ ਲਈ ਹਮੇਸ਼ਾ ਲਈ ਬਾਹਰ ਜਾ ਰਹੇ ਹਾਂ। ਥੋੜੇ ਦਿਨਾਂ ਵਿੱਚ ਮੈਂ ਤੇ ਮੇਰਾ ਘਰ ਵਾਲਾ ਬਾਹਰ ਆ ਗਏ। ਇਸ ਤਰ੍ਹਾਂ ਸਾਹਿਲ ਹਮੇਸ਼ਾ ਹਮੇਸ਼ਾ ਲਈ ਮੇਰੇ ਤੋਂ ਦੂਰ ਹੋ ਗਿਆ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।